ਫੀਸ।
ਐਮਬੈਸੀ ਫੀਸ ਵੀ, ਜਿਹੜੇ ਬੱਚੇ ਪੇਮੈਂਟ ਇਹ ਕਹਿਣਾ ਚਾਹੁੰਦੇ ਨੇ ਵੀ ਸਾਡੇ ਨਾਲ ਫਰਾਡ ਨਾ ਹੋ ਜੇ, ਅਸੀਂ ਪਹੁੰਚ ਕੇ ਪੇਮੈਂਟ ਦੇਣੀ ਆ, ਅਸੀਂ ਸਟੱਡੀ ਵੀਜ਼ੇ ਦੀ ਰੀਚ ਵੀ ਕਰ ਲਾਂਗੇ।
ਹਾਂ ਹਾਂ ਯਾਰ, ਤੁਹਾਨੂੰ ਪਹਿਲਾਂ ਪੈਸੇ ਨਹੀਂ ਦੇਣੇ, ਨਾ ਦਿਓ। ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਨਹੀਂ ਦੇਣੇ, ਨਾ ਦਿਓ। ਸਟੱਡੀ ਵੀਜ਼ੇ ਦੀ ਗੱਲ ਕਰ ਰਿਹਾ ਯੂਕੇ ਦੀ। ਜਦੋਂ ਬੱਚਾ ਉੱਥੇ ਪਹੁੰਚ ਗਿਆ ਉਦੋਂ ਦੇ ਦਿਓ।
ਪਹੁੰਚ ਗਿਆ ਉਦੋਂ ਦੇ ਦਿਓ, ਕੋਈ ਪ੍ਰੋਬਲਮ ਨਹੀਂ।
ਐਦੂ ਵੱਡਾ ਕੌਣ ਕੌਣ ਕਰਦਾ ਸਰ? ਬਈ ਪਿੰਡਾਂ ਵਾਲੇ ਕਰ ਸਕਦੇ ਨੇ। ਤੁਹਾਨੂੰ ਇਹ ਵੀ ਗੱਲ ਦੱਸਦਾ, ਐਡਾ ਜਿਗਰਾ ਕਿਸੇ ਦਾ ਨਹੀਂਗਾ ਭਰਾ, ਹਨਾ?
ਬਿਲਕੁਲ ਜੀ ਬਿਲਕੁਲ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਪਣੇ ਭਰਾ ਕੋਲ ਪਹੁੰਚਾਂਗੇ। ਇਮੀਗ੍ਰੇਸ਼ਨ ਦਾ ਕੰਮ ਆਪਣੇ ਭਰਾ ਦਾ। ਸਭ ਤੋਂ ਵੱਡੀ ਗੱਲ, ਜਿਹੜਾ ਕੰਮ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਆਫਿਸ ਨਹੀਂ ਕਰ ਪਾਉਂਦੇ, ਆਪਣਾ ਭਰਾ ਬੈਠਾ ਪਿੰਡ 'ਚ ਹੀ ਕਰੀ ਜਾਂਦਾ। ਮਿੱਤਰੋ, ਕਮਾਲ ਦੀ ਗੱਲ ਹੈ ਨਾ? ਤੁਸੀਂ ਵੀ ਕਹੋਗੇ ਕਿ ਬਈ ਹੈਰਾਨੀ ਦੀ ਗੱਲ ਹੈ। ਤੇ ਸਿਰਫ ਉਹ ਪ੍ਰੋਡਕਟ ਤੇ ਕੰਮ ਕਰਦੇ ਨੇ ਜਿਨ੍ਹਾਂ ਦੇ ਇਹਨਾਂ ਤੇ ਪਕੜ ਹੁੰਦੀ ਹੈ, ਫਾਲਤੂ ਕੰਮ ਨਹੀਂ ਕਰਦੇਗੇ। ਤੇ ਕਿਹੜੇ ਕਿਹੜੇ ਪ੍ਰੋਡਕਟ ਨੇ ਉਹ ਵੀ ਗੱਲ ਕਰਦੇ। ਉਸ ਤੋਂ ਬਾਅਦ ਆਪਾਂ ਦਾ ਭਰਾ ਦਾ ਨਾਮ, ਐਡਰੈਸ ਤੇ ਆਫਿਸ ਦਾ ਐਡਰੈਸ ਕੀ ਹੈ, ਉਹ ਸਾਰਾ ਕੁਝ ਪੁੱਛ ਲੈਂਦੇ ਆ। ਤੇ ਪਹਿਲਾਂ ਤਾਂ ਵੀਰੇ ਸਤਿ ਸ਼੍ਰੀ ਅਕਾਲ, ਤੇ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ।
ਇੱਕ ਵਾਰੀ ਆਪਣੇ ਜਿੰਨੇ ਭਰਾ ਆਪਣੇ ਪਿੰਡ ਦਾ ਨਾਮ ਕੀ ਹੈ ਤੇ ਪਿੰਡ ਦੇ ਵਿੱਚ ਆਫਿਸ ਕਰਨ ਦਾ ਕਾਰਨ ਮੈਨੂੰ ਜ਼ਰੂਰ ਦੱਸਿਓ।
ਪਿੰਡ ਦਾ ਨਾਮ ਹੈ ਜੀ ਆਪਣਾ ਠੀਕਰੀਵਾਲ, ਸੇਵਾ ਸਿੰਘ ਚੌਂਕ ਦੇ ਵਿੱਚ ਆਪਣਾ ਆਫਿਸ ਹੈ।
ਹਾਂਜੀ
ਪਿੰਡ ਦੇ ਵਿੱਚ ਕਰਨ ਦਾ ਕਾਰਨ ਬਈ ਵੀ ਸ਼ਹਿਰ ਦੇ ਵਿੱਚ ਤੁਹਾਨੂੰ ਵੀ ਪਤਾ ਭੀੜ ਭੜੱਕਾ, ਉੱਥੇ ਜਿੰਨਾ ਭੀੜ ਭੜੱਕਾ ਉੱਥੇ ਉਨੀਆਂ ਹੀ ਠੱਗੀਆਂ ਨੇ।
ਹਾਂਜੀ
ਸਾਨੂੰ ਪਿੰਡ 'ਚ ਚਾਰ ਸਾਲ ਹੋ ਗਏ, ਅੱਜ ਤੱਕ ਜੈਨੂਅਨ ਕੰਮ ਕੀਤਾ ਜਿੰਨਾ ਕੀਤਾ, ਕੋਈ ਇੱਕ ਬੰਦਾ ਆਪਾਂ ਨੂੰ ਆ ਕੇ ਕਹਿ ਨਹੀਂ ਸਕਦਾ ਵੀ ਅਸੀਂ ਇਹਨਾਂ ਤੋਂ ਪੇਮੈਂਟ ਲੈਣੀ ਆ ਜਾਂ ਸਾਡੀ ਪੇਮੈਂਟ ਇਹਨਾਂ ਨੇ ਖਰਾਬ ਕਰਤੀ।
ਹਾਂਜੀ
ਤੇ ਰਹੀ ਗੱਲ ਜਿਹੜਾ ਕੰਮ ਸ਼ਹਿਰਾਂ 'ਚ ਬੈਠੇ ਲੋਕ ਕਰਦੇ ਆ, ਉਹ ਆਪਾਂ ਪਿੰਡ 'ਚ ਕਰੀ ਜਾਂਦੇ ਹਾਂ।
ਹਾਂ, ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ। ਤੇ ਮੇਰੇ ਹੱਥ ਦੇ ਵਿੱਚ ਬਾਈ ਨੇ ਪਤਾ ਕੀ ਕਿਹਦੇ ਪ੍ਰੂਫ ਰੱਖੇ ਨੇ? ਜਿਹੜੀ ਕੰਟਰੀ ਬੱਚੇ ਇਹਦੀ ਪ੍ਰੋਫਾਈਲ ਮਾਰਕੀਟ ਦੇ ਵਿੱਚ ਤੁਸੀਂ ਐਂ ਲਾ ਲਓ ਵੀਰੇ ਇੱਕ ਜਾਂ ਦੋ ਪਰਸੈਂਟ ਮਸਾਂ ਮਿਲੂਗੇ ਨਾ।
ਬਿਲਕੁਲ ਜੀ ਬਿਲਕੁਲ,
ਮੇਰੇ ਭਰਾ ਨੇ ਮੈਨੂੰ ਆਹ ਮਹੀਨੇ ਦੇ ਵਿੱਚ ਪੰਜ ਵੀਜ਼ੇ ਦੀ ਆ ਕਾਪੀਆਂ ਦੇ ਦਿੱਤੀਆਂ। ਕਹਿੰਦਾ ਸਿਰਫ ਇਸੇ ਮਹੀਨੇ ਦੇ ਵੀਜ਼ੇ ਨੇ ਆਸਟ੍ਰੇਲੀਆ ਦਾ ਸਟੱਡੀ ਵੀਜ਼ੇ ਪੰਜ ਵੀਜ਼ੇ ਆਹ ਪਏ ਨੇ। ਕਹਿੰਦਾ ਜੀ ਆਪਾਂ ਤਾਂ ਗੱਲ ਕਰਾਂਗੇ ਵਿਦ ਪ੍ਰੂਫ। ਸਭ ਤੋਂ ਜਿਹੜੀ ਖਾਸ ਗੱਲ ਹੁੰਦੀ ਹੈ, ਦੇਖੋ ਵੀਰੇ ਹੁਣ ਕੀ ਚੱਕਰ ਪੈਂਦਾ, ਅਗਲਾ ਕਹਿੰਦਾ ਕਿ ਯਾਰ ਮੇਰੇ ਪੈਸੇ ਨਾ ਖਰਾਬ ਹੋ ਜਾਣ, ਵੀ ਮੈਂ ਇਹਨਾਂ ਕੋਲ ਹੀ ਕਿਉਂ ਆਵਾਂ। ਸਭ ਤੋਂ ਵੱਡਾ ਗੱਲ ਆਪਾਂ ਕਰਾ ਰਹੇ ਹਾਂ ਵੀਰੇ, ਇੱਕ ਤਾਂ Australia study visa, ਇੱਕ ਕਰਾ ਰਹੇ ਹਾਂ ਯੂਕੇ ਦਾ।
ਬਿਲਕੁਲ ਜੀ। ਯੂਕੇ
ਦੋਨਾਂ ਦੀ ਕੰਡੀਸ਼ਨ ਦੇ ਵਿੱਚ ਆਪਾਂ ਐਡਵਾਂਸ ਦੇ ਵਿੱਚ ਆਪਣੇ ਭਰਾਵਾਂ ਤੋਂ ਕਿੰਨੇ ਪੈਸੇ ਲੈ ਰਹੇ ਹਾਂਗੇ?
ਕੋਈ ਐਡਵਾਂਸ ਪੇਮੈਂਟ ਨਹੀਂ ਹੈਗੀ ਜੀ, ਕੋਈ ਫੰਡ ਦੇ ਨਾਮ ਤੇ ਪੈਸੇ ਨਹੀਂ, ਕੋਈ ਐਮਬੈਸੀ ਫੀਸ ਨਹੀਂ ਹੈਗੀ ਯੂਕੇ ਕਲਾਇੰਟਸ ਦੇ ਲਈ। ਤੇ ਜਿਹੜੇ ਆਸਟ੍ਰੇਲੀਆ ਜਾਣ ਵਾਲੇ ਬੱਚੇ ਆ, ਉਹਨਾਂ ਤੋਂ ਕੋਈ ਫੰਡਸ ਦਾ ਖਰਚਾ ਨਹੀਂ, ਕੋਈ ਫੀਸ ਦਾ ਖਰਚਾ ਨਹੀਂ।
ਠੀਕ ਹੈ, ਹਾਂਜੀ।
ਟੋਟਲ ਪੇਮੈਂਟ ਆਪਾਂ ਉਦੋਂ ਲੈਣੀ ਹੈ ਜਦੋਂ ਵੀਜ਼ਾ ਉਹਨਾਂ ਦੇ ਹੱਥ ਦੇ ਵਿੱਚ ਆ ਗਿਆ।
ਆਹਾ ਜਦੋਂ ਇਹ ਮੇਲ ਤੇ ਆਉਂਦੇ ਹੁੰਦੇ ਨੇ ਵੀਰੇ ਹਨਾ ਵੈਸੇ ਤਾਂ ਹਨਾ, ਆਹ ਕੱਢ ਕੇ ਤੁਹਾਡੇ ਹੱਥ ਦੇ ਵਿੱਚ ਰੱਖ ਦੇਣਾ, ਤੁਹਾਨੂੰ ਸ਼ਿਓਰਟੀ ਹੋ ਜਾਊਗੀ।
ਮੇਲ ਜੀ ਮੇਲ ਮੇਲ।
ਮਤਲਬ ਸਭ ਤੋਂ ਵੱਡਾ ਗੱਲ ਫਾਇਦਾ ਕੀ ਹੈ ਆਪਣਾ ਯਾਰ ਭਰਾ, ਜਮੀ ਸਿੰਪਲ ਹੈ, ਠੀਕ ਹੈ। ਆਪਾਂ ਕਹਿੰਦੇ ਕਿ ਜਿਵੇਂ ਦੇਸੀ ਜੱਟ ਸੌਦਾ ਹੈ ਹਨਾ ਜੀ, ਕਹਿੰਦਾ ਜੀ ਆਪਣਾ ਤਾਂ ਸਿੱਧਾ ਜਿਹਾ ਕੰਮ ਹੈਗਾ, ਆਪਣੇ ਕੋਲ ਆਉਂਗੇ ਪਹਿਲਾਂ ਪੈਸੇ ਲੈ ਕੇ ਆਉਣ ਦੀ ਲੋੜ ਨਹੀਂ।
ਬਿਲਕੁਲ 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 ਬਿਲਕੁਲ।
ਸਭ ਤੋਂ ਵੱਡੀ ਗੱਲ ਕੀ ਹੈਗੀ, ਮੈਂ ਗੱਲਾਂ ਕਰ ਰਿਹਾ ਸੀਗਾ, ਮੈਨੂੰ ਭਰਾ ਕਹਿੰਦਾ ਕਹਿੰਦਾ ਮੈਂ ਪ੍ਰੋਫਾਈਲ ਵੀ ਤੁਸੀਂ ਉਹ ਬੱਚੇ ਦੀ ਫੜਦੇ ਹੋ ਜਿਹਦੀ ਐਲੀਜੀਬਿਲਟੀ ਹੈਗੀ ਹੈ, ਨਹੀਂ ਦੂਸਰੇ ਨੂੰ ਤੁਸੀਂ ਸਾਫ਼ ਮਨਾ ਕਰ ਦਿੰਦੇ ਹੋ ਹਨਾ।
ਮਨਾ ਜੀ ਮਨਾ, ਸਾਫ਼ ਮਨਾ। ਚੌਵੀ ਪਾਸ ਆਊਟ ਬੱਚੇ ਐਟ ਲੀਸਟ ਅਸੀਂ ਵੀਹ ਤੋਂ ਪੱਚੀ ਫਾਈਲਸ ਨੂੰ ਪੰਦਰਾਂ ਦਿਨਾਂ ਦੇ ਵਿੱਚ ਜਵਾਬ ਦਿੱਤਾ ਹੋਊ ਜਿਹੜੇ ਆਸਟ੍ਰੇਲੀਆ ਦੇ ਆ। ਆਪਾਂ ਕਰ ਰਹੇ ਹਾਂ ਸਿਰਫ ਪੱਚੀ ਪਾਸ ਆਊਟ ਪ੍ਰੋਫਾਈਲਸ ਜਿਹੜੀਆਂ ਜੈਨੂਅਨ ਨੇ ਹੁਣ ਅੱਜ ਦੇ ਟਾਈਮ।
ਹੁਣ ਗੱਲ ਆਪਾਂ ਆਸਟ੍ਰੇਲੀਆ ਦੇ ਸਟੱਡੀ ਵੀਜ਼ੇ ਦੀ ਕਰ ਰਹੇ ਹਾਂਗੇ, ਚੌਵੀ ਪਾਸ ਆਊਟ ਨੂੰ ਮਨਾ ਕਿਉਂ ਕਰ ਰਹੇ ਨੇ? ਹੁਣ ਮੰਨ ਕੇ ਚੱਲੋ ਕੋਈ ਹੋਰ ਹੁੰਦਾ, ਤੇ ਜਿਹਨੇ ਪੈਸੇ ਕਮਾਉਣੇ ਨੇ ਬਾਈ, ਉਹਨਾਂ ਨੇ ਤੁਹਾਡੀ ਫਾਈਲ ਫੜ ਲੈਣੀ ਹੈ। ਐਲੀਜੀਬਿਲਟੀ ਚਲੋ ਕੁਝ ਵੀ ਲਾ ਲਓ, ਕੋਈ ਜੁਗਾੜਖਾਨੀ ਕਰਕੇ ਕੁਝ ਵੀ ਕਰਕੇ ਨਾ ਵੀਰੇ, ਉਹ ਬਾਅਦ ਚ ਰੋਈ ਜਾਂਦੇ ਨੇ।
ਬਿਲਕੁਲ ਬਿਲਕੁਲ।
ਮਤਲਬ ਉਹ ਕੰਮ ਹੈ ਨਹੀਂ, ਜਿਹਦੀ ਐਲੀਜੀਬਿਲਟੀ ਹੋਊਗੀ ਉਹ ਹੱਸ ਕੇ ਆ ਜਿਓ। ਹੁਣ ਐਲੀਜੀਬਿਲਟੀ ਕੀ ਹੋਊਗੀ, ਆਪਾਂ ਉਹਦੇ ਬਾਰੇ ਥੋੜ੍ਹੀ ਗੱਲ ਕਰ ਲੈਂਦੇ ਹਾਂ। ਜਿਹੜੇ ਤਾਂ ਭਰਾ ਪਲੱਸ ਟੂ ਕਰ ਲਈ ਬੱਚਿਆਂ ਨੇ, ਆਸਟ੍ਰੇਲੀਆ ਦਾ ਸਟੱਡੀ ਵੀਜ਼ਾ ਲੈਣਾ ਹੈ, ਸਭ ਤੋਂ ਪਹਿਲੀ ਕੰਡੀਸ਼ਨ ਤਾਂ ਚਲੋ ਆਪਾਂ ਨੇ ਬੋਲ ਦਿੱਤੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਪਾਸ ਆਊਟ ਹੋਣਾ ਚਾਹੀਦਾ।
ਪਲੱਸ ਟੂ ਜੀ, ਬਿਲਕੁਲ ਜੀ,
ਚੌਵੀ ਵਾਲੇ ਨਾ ਆਇਓ ਵੀਰੇ, ਤੁਹਾਡਾ ਟਾਈਮ ਖਰਾਬ ਹੋਊਗਾ, ਕੋਈ ਫਾਇਦਾ ਨਹੀਂ।
ਬਿਲਕੁਲ।
ਪੱਚੀ ਪਾਸ ਆਊਟ ਕਰ ਲਈ, ਉਦੋਂ ਉਹਦੇ ਆਈਲੈਟ ਜਾਂ ਪੀਟੀ ਸਕੋਰ ਵਗੈਰਾ ਕੀ ਹੋਣਾ ਚਾਹੀਦਾ, ਉਹ ਥੋੜ੍ਹਾ ਜਿਹਾ।
ਪੀਟੀ ਦੇ ਵਿੱਚ ਅਠਵੰਜਾ ਓਵਰਆਲ ਸਕੋਰ ਚਾਹੀਦੇ ਆਪਾਂ ਨੂੰ। ਆਇਲਸ ਦੇ ਵਿੱਚ ਛੇ ਓਵਰਆਲ ਚੱਲ ਜਾਣਗੇ, ਇੱਕ ਦੇ ਵਿੱਚੋਂ ਪੰਜ ਪੁਆਇੰਟ ਪੰਜ। ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਹਨਾਂ ਦੇ ਲਈ ਛੇ ਪੁਆਇੰਟ ਪੰਜ ਈਚ, ਸੱਤ ਈਚ ਸਕੋਰ।
ਠੀਕ ਹੈ ਜੀ।
ਜਿਹੜੇ ਵਿਦ ਸਪਾਊਸ ਜਾਣਾ ਚਾਹੁੰਦੇ ਆ, ਵਿਦ ਸਪਾਊਸ, ਵਿਦ ਚਾਈਲਡ, ਹਰ ਇੱਕ ਆਪਸ਼ਨ ਅਵੇਲੇਬਲ ਹੈ
ਹਾਂਜੀ, ਠੀਕ ਹੈ ਜੀ। ਅੱਛਾ, ਮਤਲਬ ਦੇ ਘਰਦਿਆਂ ਦੇ ਆਪਾਂ ਕਹਿ ਦਈਏ ਹਨਾ ਕਿ ਨਾਲ ਜਾਣਾ ਚਾਹੁੰਦੇ ਨੇ, ਆਪਣੀ ਮਿਸਿਸ ਹਸਬੈਂਡ।
ਜੀ। ਕੋਈ ਹਸਬੈਂਡ ਵਾਈਫ ਇਕੱਠੇ ਜਾ ਸਕਦੇ ਆ, ਆਪਦੇ ਬੱਚੇ ਨੂੰ ਨਾਲ ਲਿਜਾ ਸਕਦੇ ਆ ਜੀ।
ਹਾਂਜੀ, ਠੀਕ ਹੈ, ਉਹਨਾਂ ਲਈ ਵੀ ਐਲੀਜੀਬਿਲਟੀ ਹੈਗੀ ਹੈ। ਬਾਕੀ ਇਹਦਾ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਗੱਲ ਕਰਨੀ, ਸਕਰੀਨ ਤੇ ਨੰਬਰ ਤੇ ਐਡਰੈਸ ਦੋਨੋਂ ਚੱਲ ਰਿਹਾ, ਕਾਲ ਕਰਕੇ ਬਾਈ ਬਣ ਕੇ ਡੇਟ ਤੇ ਟਾਈਮ ਜ਼ਰੂਰ ਲੈ ਲਿਓ, ਕਿਉਂਕਿ ਤੁਸੀਂ ਕਈ ਵਾਰ ਦੂਰੋਂ ਆਓਗੇ, ਬਾਈ ਹੋਰ ਨਾ ਮਿਲਣਾ, ਫਿਰ ਤੁਹਾਡਾ ਵੀ ਟਾਈਮ ਖਰਾਬ ਹੋਊਗਾ ਨਾ। ਕਾਲ ਕਰ ਲਿਓ, ਡੇਟ ਤੇ ਟਾਈਮ ਜ਼ਰੂਰ ਲੈ ਲਿਓ। ਹੁਣ ਆਸਟ੍ਰੇਲੀਆ ਦਾ ਦੋ ਹਜ਼ਾਰ ਜਿਹੜੇ ਪੱਚੀ ਪਾਸ ਆਊਟ ਪਲੱਸ ਟੂ ਵਾਲੇ ਨੇ, ਉਹਨਾਂ ਲਈ ਤਾਂ ਇੱਕ ਤਰ੍ਹਾਂ ਦਾ ਵੀਰੇ ਆਖਰੀ ਮੌਕਾ ਹੀ ਆ, ਹਨਾ ਹਨਾ।
ਆਖਰੀ ਮੌਕੇ ਜੀ, ਆਖਰੀ ਤਿੰਨ ਤੋਂ ਚਾਰ ਮਹੀਨੇ ਬਚੇ ਉਹਨਾਂ ਕੋਲ।
ਬਸ ਇਸ ਤੋਂ ਬਾਅਦ ਫਿਰ ਬਾਅਦ ਚ ਕਹੋਗੇ ਤੁਹਾਡਾ ਟਾਈਮ ਵੀ ਨਿਕਲ ਜੂਗਾ। ਜਿਹੜੇ ਜਾਣਾ ਚਾਹੁੰਦੇ ਨੇ ਉਹ ਆ ਜਾਓ ਭਰਾ ਕੋਲ, ਪੈਸੇ ਦੀ ਚੱਕਰ ਹੈ ਹੀ ਕੋਈ ਨਹੀਂ, ਜਦੋਂ ਪਹਿਲਾਂ ਆਪਾਂ ਦੇਣਾ ਕੁਛ ਨਹੀਂ। ਇਹਦੇ ਵਿੱਚ ਇਕੱਲੀ ਐਮਬੈਸੀ ਐਮਬੈਸੀ ਫੀਸ ਭਰਨੀ ਪੈਂਦੀ ਹੈ ਨਾ?
ਐਮਬੈਸੀ ਫੀਸ ਹੈ ਜੀ ਆਸਟ੍ਰੇਲੀਆ ਦੀ ਕੱਲੀ ਕੱਲੀ, ਉਹ ਵੀ ਬੰਦਾ ਆਪਣੇ ਕਾਰਡ ਤੋਂ ਭਰੇ, ਅਸੀਂ ਕੈਸ਼ ਪੇਮੈਂਟ ਨਹੀਂ ਲੈਣੀ, ਆਪਣੇ ਆਪ ਭਰ ਸਕਦੇ ਜੀ।
ਠੀਕ ਹੈ, ਉਹ ਬੱਚੇ ਨੇ, ਠੀਕ ਹੈ, ਉਹ ਆਪਦੇ ਆਪ ਤੁਸੀਂ ਮਤਲਬ ਕਹਿ ਦੋਗੇ ਨਾ, ਉਹ ਸਮਝਾ ਦੇਣਗੇ, ਟੈਨਸ਼ਨ ਨਾ ਲਿਓ ਵੀ ਇਸ ਤਰੀਕੇ ਨਾਲ ਤੁਸੀਂ ਪੇ ਕਰਨੀ ਹੈ। ਠੀਕ ਹੈ,
ਬਸ ਇੱਕ ਇਸ਼ੂ, ਜਿਹੜਾ ਵੀ ਪੱਚੀ ਪਾਸ ਆਊਟ ਬੱਚਾ ਆ ਗਿਆ, ਜਿਹਦੀ ਐਲੀਜੀਬਿਲਟੀ ਬਣਦੀ ਹੋਈ, ਜਿਹਦੀ ਪ੍ਰੋਫਾਈਲ ਨੂੰ ਆਪਾਂ ਓਕੇ ਕਰਤਾ, ਉਹਦੀ ਰਿਫਿਊਜ਼ਲ ਨਹੀਂ ਆਉਂਦੀ।
ਹਾਂਜੀ।
ਜੇ ਰਿਫਿਊਜ਼ਲ ਆ ਗਈ, ਜਿੰਨਾ ਨੁਕਸਾਨ ਹੋਇਆ ਮੈਂ ਪੱਲਿਓਂ ਪੇਮੈਂਟ ਦਊਂਗਾ, ਜਿੰਨਾ ਨੁਕਸਾਨ ਹੋਇਆ ਪੱਲਿਓਂ ਦਊਂਗਾ ਮੈਂ, ਪੱਕੀ ਗਰੰਟਡ।
ਨਹੀਂ ਨਹੀਂ ਯਾਰ ਭਰਾ, ਪੱਕੀ ਗੱਲ ਹੈ। ਲੈ ਬਾਈ ਇਹ,
ਰਿਟਨ ਚ ਐਗਰੀਮੈਂਟ ਕਰ ਲਿਓ, ਜਿਹਦੀ ਪ੍ਰੋਫਾਈਲ ਨੂੰ ਹਾਂ ਹੋਊਗੀ, ਜੇ ਉਹਦੀ ਰਿਫਿਊਜ਼ਲ ਆ ਗਈ, ਜਿੰਨਾ ਨੁਕਸਾਨ ਹੋਊ ਮੈਥੋਂ ਡਬਲ ਪੇਮੈਂਟ ਲੈ ਲਿਓ।
ਹਾਂ ਲੈ ਬਾਈ, ਇਹ ਇਦੋਂ ਵੱਡੀ ਸ਼ੋਰਟੀ ਕੀ ਹੋ ਗਈ? ਮਤਲਬ ਆਪਾਂ ਫਾਈਲ ਉਹ ਫੜਦੇ ਆ ਜਿਹਦੇ ਆਪਾਂ ਨੂੰ ਪਤਾ ਵੀ ਹਾਂ ਆਪਾਂ ਇਹਦਾ ਵੀਜ਼ਾ ਕੱਢ ਕੇ ਦੇ ਦਾਂਗੇ, ਠੀਕ ਹੈ, ਨਹੀਂ ਫੜਦੇ ਨਹੀਂ ਆਪਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਹੁਣ ਇਹ ਸੀਗੇ ਆਸਟ੍ਰੇਲੀਆ ਦੇ ਸਟੱਡੀ ਵੀਜ਼ੇ ਲਈ ਪ੍ਰੋਫਾਈਲ, ਐਲੀਜੀਬਿਲਟੀ ਪਲੱਸ ਟੂ ਤੇ ਗ੍ਰੈਜੂਏਸ਼ਨ ਲਈ ਆਪਾਂ ਤੁਹਾਨੂੰ ਦੱਸਤੇ। ਯੂਕੇ ਦੇ ਲਈ ਤਾਂ ਤੁਹਾਡੇ ਕੋਲ ਬਹੁਤ ਵੱਡਾ ਮੌਕਾ ਹੈ। ਹੁਣ ਜਿਹੜੇ ਬੱਚੇ ਕਹਿੰਦੇ ਨੇ ਕਿ ਵੀਰੇ ਯਾਰ ਉਹਨਾਂ ਦਾ ਆਈਲੈਟਸ ਨਿਕਲ ਰਹੀ, ਆਈਲੈਟਸ ਨਹੀਂ ਨਿਕਲਦੀ, ਫਿਰ ਉਹ ਪੀਟੀ ਕਣੀ ਭੱਜ ਲੈਂਦਾ, ਫਿਰ ਪੀਟੀ ਵੀ ਨਿਕਲੀ ਕਿ ਯੂਕੇ ਜਾਣਾ ਚਾਹੁੰਦੇ ਨੇ without IELTS without P T E ਜਾ ਸਕਦੇ ਨੇ, ਹਨਾ।
ਬਿਲਕੁਲ ਨਹੀਂ ਨਿਕਲਦੀ ਬਹੁਤ ਬੱਚੇ, ਬਿਲਕੁਲ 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 ਜਾ ਸਕਦੇ ਜੀ।
ਇਹਦੇ ਲਈ ਆਪਣੀ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈ ਬੱਚੇ ਦੇ?
ਬਸ ਉਹਦੇ ਵਿੱਚ ਪਲੱਸ ਟੂ ਦੇ ਵਿੱਚ ਉਹਨਾਂ ਦੇ ਸੱਤਰ ਪਰਸੈਂਟ ਨੰਬਰ ਹੋਣੇ ਚਾਹੀਦੇ ਨੇ, ਜਿਹੜਾ ਮੀਡੀਅਮ ਆ ਉਹ ਇੰਗਲਿਸ਼ ਹੋਣਾ ਚਾਹੀਦਾ।
ਓਕੇ।
ਸੇਮ ਰਿਕੁਆਇਰਮੈਂਟ ਗ੍ਰੈਜੂਏਸ਼ਨ ਵਾਲੇ ਬੱਚਿਆਂ ਲਈ ਹੈ, ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੈ, ਉਹਨਾਂ ਦੇ ਪੈਂਹਠ ਪਰਸੈਂਟ ਨੰਬਰ ਇੰਗਲਿਸ਼ ਮੀਡੀਅਮ ਹੋਣਾ ਚਾਹੀਦਾ। ਬਿਨਾਂ ਕਿਸੇ ਆਇਲਸ ਪੀਟੀ ਤੋਂ, ਬਿਨਾਂ ਕਿਸੇ Advance ਤੋਂ ਯੂਕੇ ਭੇਜ ਦਾਂਗੇ ਆਪਾਂ।
ਇਹ ਵੀਰੇ ਜਿਹੜੀ ਆਪਾਂ ਇੱਕ ਲਾਈਨ ਬੋਲ ਰਹੇ ਨਾ, ਸ਼ਾਇਦ ਬਹੁਤੇ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ ਹੋਊਗੀ ਵੀ ਜਿਹੜਾ ਯੂਕੇ ਦਾ ਜੋ visa without IELTS without P T E ਗੱਲ ਕਰਦੇ ਨੇ, ਉਹਦੇ ਵਿੱਚ ਤੁਹਾਡੀ ਸਟਰੀਮ ਹੈ ਜਿਹੜੀ ਪਲੱਸ ਟੂ ਦੀ, ਉਹ ਇੰਗਲਿਸ਼ ਮੀਡੀਅਮ ਦੀ ਹੋਣੀ ਚਾਹੀਦੀ ਚਾਹੀਦੀ ਜ਼ਰੂਰੀ ਹੈ।
ਇੰਗਲਿਸ਼ ਮੀਡੀਅਮ 'ਚ ਹੋਣੀ ਚਾਹੀਦੀ ਹੈ, ਰਿਕੁਆਇਰਮੈਂਟ ਹੈ ਜੀ।
ਹਾਂ, ਦੇਖੋ ਤੂੰ ਐਂ ਫੜ ਲਈ ਨਾ ਫਿਰ ਤੁਹਾਨੂੰ ਪਤਾ। ਅਰੇ ਜਿਹੜੇ ਬੱਚੇ ਨੇ ਵੀਰੇ ਮੈਂ ਆਰਟਸ ਜਾਂ ਕਮਰਸ ਜਾਂ ਹੋਰ ਸਬਜੈਕਟ ਨਾਲ ਕਰ ਲੈਂਦੇ ਨੇਗੇ, ਪਰ ਉਹਨਾਂ ਨੂੰ ਆਈਲੈਟ ਜਾਂ ਪੀਟੀ ਕਰਨੀ ਪਊਗੀ ਯੂਕੇ ਦੇ?
ਨਹੀਂ, ਹਰ ਇੱਕ ਬੱਚਾ ਐਕਸੈਪਟਡ ਹੈ ਜੀ, without IELTS PTE ਹਰ ਇੱਕ ਬੱਚਾ ਐਕਸੈਪਟਡ ਆ, ਹਰ ਇੱਕ ਸਟਰੀਮ ਦਾ।
without IELTS, without ਯੂਕੇ ਦੇ ਲਈ ਓਕੇ
ਆਸਟ੍ਰੇਲੀਆ ਲਈ ਵੀ ਲੋਕ ਕਹਿ ਦਿੰਦੇ ਨੇ ਆਰਟਸ ਵਾਲੇ ਬੱਚਿਆਂ ਦੇ ਵੀਜ਼ਾ ਨਹੀਂ ਲੱਗਦੇ, ਆਰਟਸ ਵਾਲੇ ਬੱਚੇ ਵੀ ਐਕਸੈਪਟਡ ਹੈ, ਐਕਸੈਪਟਡ ਨੇ
ਅਸੈਪਟਡ ਨੇ। ਤੇ ਯੂਕੇ ਦੇ ਵਿੱਚ ਸਭ ਤੋਂ ਵੱਡੀ ਗੱਲ ਕੀ ਹੈ, ਤੁਹਾਨੂੰ ਕੋਈ ਐਮਬੈਸੀ ਫੀਸ ਨਹੀਂ ਦੇਣੀ। ਉਹਦਾ ਕਾਰਨ ਕੀ ਹੈ? ਆਪ ਭਰਾ ਦੀ ਜੇਬ 'ਚ ਭਰਾਂਗੇ ਪ੍ਰੋਸੈਸਿੰਗ ਫੀਸ।
ਬਿਲਕੁਲ ਜੀ, ਖੁਦ। ਪਰ ਐਮਬੈਸੀ ਫੀਸ ਵੀ, ਜਿਹੜੇ ਬੱਚੇ ਪੇਮੈਂਟ ਇਹ ਕਹਿਣਾ ਚਾਹੁੰਦੇ ਨੇ ਵੀ ਸਾਡੇ ਨਾਲ ਫਰਾਡ ਨਾ ਹੋ ਜੇ, ਅਸੀਂ ਪਹੁੰਚ ਕੇ ਪੇਮੈਂਟ ਦੇਣੀ ਆ, ਅਸੀਂ ਸਟੱਡੀ ਵੀਜ਼ੇ ਦੀ ਰੀਚ ਵੀ ਕਰ ਲਾਂਗੇ, ਰੀਚ ਤੇ ਵੀ ਪੈਸੇ ਲੈ ਲਾਂਗੇ, ਟਿਕਟ ਨਾਲ ਕਰਵਾ ਦਾਂਗੇ,
ਹਾਂ ਹਾਂ ਇਹਨੂੰ ਕਹਿੰਦੇ ਨੇ ਸਿੱਧੀ ਗੱਲ, ਨਾ ਕੋਈ ਫਾਲਤੂ ਦਾ। ਹੁਣ ਯੂਕੇ ਦਾ ਕੀ ਚੱਕਰ ਪੈਂਦਾ, ਅਗਲਾ ਕਹਿੰਦਾ ਚਲੋ ਯਾਰ ਤੁਹਾਨੂੰ ਪਹਿਲਾਂ ਪੈਸੇ ਨਹੀਂ ਦੇਣੇ, ਨਾ ਦਿਓ। ਤੁਸੀਂ ਵੀਜ਼ਾ ਲੱਗਣ ਤੋਂ ਬਾਅਦ ਪੈਸੇ ਨਹੀਂ ਦੇਣੇ, ਨਾ ਦਿਓ। ਸਟੱਡੀ ਵੀਜ਼ੇ ਦੀ ਗੱਲ ਕਰ ਰਿਹਾ ਯੂਕੇ ਦੀ। ਜਦੋਂ ਬੱਚਾ ਉੱਥੇ ਪਹੁੰਚ ਗਿਆ ਉਦੋਂ ਦੇ ਦਿਓ।
ਪਹੁੰਚ ਗਿਆ ਉਦੋਂ ਦੇ ਦਿਓ, ਕੋਈ ਪ੍ਰੋਬਲਮ ਨਹੀਂ।
ਐਦੂ ਵੱਡਾ ਕੌਣ ਕੌਣ ਕਰਦਾ ਸਰ? ਬਈ ਪਿੰਡਾਂ ਵਾਲੇ ਕਰ ਸਕਦੇ ਨੇ। ਤੁਹਾਨੂੰ ਇਹ ਵੀ ਗੱਲ ਦੱਸਦਾ, ਐਡਾ ਜਿਗਰਾ ਕਿਸੇ ਦਾ ਨਹੀਂਗਾ ਭਰਾ, ਹਨਾ?
ਬਿਲਕੁਲ ਜੀ ਬਿਲਕੁਲ। ਕੋਈ ਆਫਰ ਅੱਜ ਤੱਕ ਤੁਸੀਂ ਦੇਖਿਆ ਨਹੀਂ ਹੋਣਾ ਵੀ ਸਟੱਡੀ ਪੇਮੈਂਟ ਆ ਜਿਹੜੀ ਉਹ ਰੀਚ ਤੇ ਹੁੰਦੀ ਹੈ, ਉਹ ਆਪਾਂ ਰੀਚ ਤੇ ਕਰ ਰਹੇ ਹਾਂ।
ਤੇ ਹਾਂ, ਉਹ ਰੀਚ ਤੇ ਹੋ ਗਏ। ਮੈਂ ਮੈਂ ਖੁਦ ਪਹਿਲੀ ਵਾਰ ਸੁਣ ਰਿਹਾ ਯਾਰ, ਇਹ ਨਾ ਜਿਗਰੇ ਵਾਲੀ ਗੱਲਾਂ ਹੁੰਦੀਆਂ ਹੁੰਦੀਆਂ ਨੇਗੀਆਂ। ਤੇ ਇਹਦੇ ਵਿੱਚ ਐਲੀਜੀਬਿਲਟੀ ਆਪਾਂ ਤੁਹਾਨੂੰ ਦੱਸਤੀ, ਠੀਕ ਹੈ, without IELTS, without P T E ਤੇ ਕਰ ਸਕਦੇ ਹੋ, ਕੋਈ ਚੱਕਰ ਨਹੀਂਗਾ। ਆ ਜਾਓ, ਵਿਜ਼ਿਟ ਕਰ ਲਿਓ। ਤੇ ਬਾਕੀ ਭਰਾ ਹੋਰਾਂ ਦੇ ਸਕਰੀਨ ਤੇ ਮੋਬਾਈਲ ਨੰਬਰ ਤੇ ਐਡਰੈਸ ਦੋਨੋਂ ਚੱਲ ਰਹੇ ਹੈਗੇ। ਕਿਸੇ ਵੀ ਆਪਣੇ ਭਰਾ ਨਾਲ ਹਾਂ ਦੋਨਾਂ ਪ੍ਰੋਡਕਟਾਂ ਬਾਰੇ ਕੋਈ ਵੀ ਗੱਲ ਕਰਨੀ ਹੈ, ਕਾਲ ਤੇ ਡਿਸਕਸ ਕਰ ਲਿਓ, ਆਪਣੀ ਡੇਟ ਤੇ ਟਾਈਮ ਲੈ ਲਿਓ ਨਾ, ਆਪਣੇ ਕੋਲ ਆ ਜਾਣਾ।
ਦੋ ਪ੍ਰੋਡਕਟ ਇਹ ਨੇ ਜੀ।
ਹਾਂਜੀ,
ਹੋਰ ਕੋਈ ਵੀ ਛੋਟੀ ਕੰਟਰੀ ਦਾ ਵੀਜ਼ਾ ਲਵਾਉਣਾ, ਸਟੱਡੀ ਵੀਜ਼ਾ, ਉਹਨਾਂ ਵਰਕ ਦੇ ਵਿੱਚ ਅਸੀਂ ਡੀਲ ਨਹੀਂ ਕਰਦੇ।
ਠੀਕ ਹੈ।
ਜਿਨ੍ਹਾਂ ਨੇ ਵੀ ਸਟੱਡੀ ਵੀਜ਼ਾ ਲਵਾਉਣਾ, ਚਾਹੇ ਸਿੰਗਾਪੁਰ ਹੈ, ਚਾਹੇ ਸਾਈਪਰਸ ਹੈ, ਕੋਈ ਵੀ ਛੋਟੀ ਕੰਟਰੀ ਦਾ, ਕਿਸੇ ਕੰਟਰੀ ਦੀ ਪੇਮੈਂਟ Advance ਨਹੀਂ ਲੈਣੀ, ਸਾਰਿਆਂ ਦੀ ਆਫਟਰ ਵੀਜ਼ਾ ਪੇਮੈਂਟ ਹੈ।
ਲਓ ਜੀ,
ਜਿਹੜੇ ਕਹਿੰਦੇ ਆ ਸਾਈਪਰਸ ਦੇ ਪੈਸੇ ਪਹਿਲਾਂ ਲਵਾਂਗੇ, ਸਿੰਗਾਪੁਰ ਦੀ ਐਮਬੈਸੀ ਫੀਸ ਲਵਾਂ, ਕੋਈ ਐਮਬੈਸੀ ਫੀਸ ਨਹੀਂ, ਕੋਈ ਆਫਰ ਲੈਟਰ ਫੀਸ ਨਹੀਂ, ਕੋਈ ਕਾਲਜ ਫੀਸ ਨਹੀਂ।
ਹਾਂਜੀ,
ਹਰ ਇੱਕ ਕੰਟਰੀ ਲਈ ਆਫਰ ਹੈ, ਇਹ ਇਕੱਲਾ ਯੂਕੇ ਆਸਟ੍ਰੇਲੀਆ ਨਹੀਂ, ਹਰ ਇੱਕ ਕੰਟਰੀ ਲਈ।
ਓਕੇ। ਤੇ ਸਭ ਤੋਂ ਵੱਡੀ ਗੱਲ ਇੱਕ ਹੋਰ ਹੁੰਦੀ ਹੈਗੀ, ਕਈ ਵਾਰ ਕਹਿੰਦੇ ਨੇ ਕਿ ਬਈ ਯਾਰ ਵੀ ਖਰਚਾ ਵਰਚਾ ਕਿੰਨਾ ਹੋਊਗਾ। ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ, ਚਲੋ ਮੈਂ ਆਪਦੇ ਮੂੰਹ ਹੀ ਕਹਿ ਦਿੰਦਾ, ਭਰਾ ਤਾਂ ਕੀ ਕਹਾਂਗੇ ਆਪਾਂ, ਬਾਈ ਪਿੰਡ 'ਚ ਜ਼ਰੂਰ ਬੈਠਾ ਹੈਗਾ। ਤੁਸੀਂ ਚਾਰ ਪੰਜ ਆਪਦਾ ਕਿਤੇ ਰੇਟ ਟਰਾਈ ਕਰਕੇ ਪੁੱਛ ਕੇ ਕਨਫਰਮ ਕਰਕੇ ਉਦੋਂ ਬਾਅਦ ਆਪਣੇ ਭਰਾ ਕੋਲ ਆ ਜਾਓ। ਤੁਸੀਂ ਐਂ ਕਹੋਗੇ ਕਿ ਬਾਈ ਯਾਰ ਇੰਨਾ ਘੱਟ ਦੇ ਵਿੱਚ ਕਰੀ ਜਾਂਦੇ ਹੋ, ਹੈਂ ਕਮਾਲ ਹੋ ਗਈ ਵੀ ਕੁਝ ਕਮਾ ਰਹੇ ਹੋ।
ਬਿਲਕੁਲ ਜੀ ਬਿਲਕੁਲ ਬਿਲਕੁਲ, ਹਾਂਜੀ
<laughs> ਤੁਸੀਂ ਖੁਦ ਕਹੋਗੇ ਵੀ ਯਾਰ ਤੁਸੀਂ ਬਈ ਕੁਝ ਕਮਾ ਰਹੇ ਹੋ। ਬਾਕੀ ਬਈ ਭਰਾ ਹੋਰਾਂ ਦੇ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਸਕਰੀਨ ਚੱਲ ਰਹੇ ਨੇ। ਕਿਸੇ ਵੀ ਭਰਾ ਨਾਲ ਆਪਣਾ ਸਟੱਡੀ ਵੀਜ਼ੇ ਬਾਰੇ ਕੋਈ ਵੀ ਗੱਲ ਕਰਨੀ, ਬਾਕੀ ਕੰਟਰੀ ਦਾ ਵੀ ਕੰਮ ਕਰਦੇ ਨੇ। ਬਾਕੀ ਆਪਣੇ ਦੋ ਪ੍ਰੋਡਕਟ ਵੀਰੇ ਮੇਨ ਹੈਗੀ ਸੀ ਨਾ।
ਬਿਲਕੁਲ ਜੀ।
ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ, ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।